ਫਗਵਾੜਾ ਦੇ ਕੋਲਾਵਾਲਾ ਤਲਾਬ ਵਿਖੇ ਪੰਚਮੁਖੀ ਹਨੂੰਮਾਨ ਮੰਦਿਰ ਵਿਖੇ ਹਨੂੰਮਾਨ ਜਯੰਤੀ ਦੇ ਮੌਕੇ ਤੇ ਧਾਰਮਿਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੌਰਾਨ ਹਨੂੰਮਾਨ ਚਾਲੀਸਾ ਅਤੇ ਸੁੰਦਰਕਾਂਡ ਦਾ ਪਾਠ ਕੀਤਾ। ਸਮਾਜ ਸੇਵਕ ਰਮਨ ਨਹਿਰਾ ਨੇ ਮੱਥਾ ਟੇਕ ਕੇ ਭਗਵਾਨ ਦਾ ਆਸ਼ੀਰਵਾਦ ਵੀ ਲਿਆ। ਗੰਗੋਤਰੀ ਜੀ ਮਹਾਰਾਜ ਨੇ ਮੌਕੇ ਤੇ ਅਨੀਤਾ ਸੋਮ ਪ੍ਰਕਾਸ਼ ਨੂੰ ਸਨਮਾਨਿਤ ਵੀ ਕੀਤਾ। ਮੌਕੇ ਤੇ ਅਟੁੱਟ ਵਰਤੇ ਲੰਗਰ। PHAGWARA EXPRESS NEWS channel ਤੋਂ ਵਿਨੋਦ ਸ਼ਰਮਾ ਦੀ ਇਹ ਖਾਸ ਰਿਪੋਰਟ।
ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ, ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਬੜਾ ਹੀ ਸੁਹਾਗਾ ਦਿਨ ਹੈ ਜੀ, ਹਨੂੰਮਾਨ ਦਾ ਉਤਸਵ ਮਨਾਇਆ ਜਾ ਰਿਹਾ ਹੈ, ਜਿਹੜਾ ਕਿ ਕੋਲਾਂ ਵਾਲਾ ਤਲਾਅ ਮੰਦਿਰ ਦੇ ਵਿੱਚ ਪੰਜ ਮੁਖੀ ਜਿਹੜਾ ਮੰਦਿਰ ਹੈ ਉੱਥੇ ਮਨਾਇਆ ਜਾ ਰਿਹਾ ਔਰ ਇੱਥੇ ਬੜਾ ਵਧੀਆ ਕੀਰਤਨ ਹੋ ਰਿਹਾ ਆ ਔਰ ਸੁੰਦਰਕਾਂਡ ਦਾ ਪਾਠ ਚੱਲ ਰਿਹਾ, ਹਨੂੰਮਾਨ ਚਾਲੀਸਾ ਪੜ੍ਹੀ ਜਾ ਰਹੀ ਹੈ ਔਰ ਬੜੇ ਵਧੀਆ ਢੰਗ ਦੇ ਨਾਲ ਇੱਥੇ ਲੰਗਰ ਛਕਾਇਆ ਜਾ ਰਿਹਾ। ਸੋ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਹੱਥ ਜੋੜ ਕੇ ਹਨੂੰਮਾਨ ਜੀ ਦਾ ਜਿਹੜਾ ਆਸ਼ੀਰਵਾਦ ਪ੍ਰਾਪਤ ਕਰੋ, ਇੱਥੇ ਆ ਕੇ ਮੱਥਾ ਟੇਕੋ ਔਰ ਜਿਹੜਾ ਇੱਥੇ ਪ੍ਰਸ਼ਾਦ ਵੰਡਿਆ ਜਾ ਰਿਹਾ ਲੰਗਰ ਦੇ ਰੂਪ ਦੇ ਵਿੱਚ ਉਹ ਗ੍ਰਹਿਣ ਕਰੋ। ਸੁੰਦਰਕਾਂਡ ਦਾ ਪਾਠ ਜਿਹੜਾ ਉਹ ਪੜ੍ਹਿਆ ਜਾ ਰਿਹਾ, ਉਹਨੂੰ ਸੁਣੋ, ਹਨੂੰਮਾਨ ਚਾਲੀਸਾ ਸੁਣੋ। ਔਰ ਸਾਰੇ ਭਗਤਾਂ ਨੂੰ ਇੱਕ ਵਾਰੀ ਫੇਰ ਅਨੁਰੋਧ ਹੈ ਕਿ ਹਨੂੰਮਾਨ ਜਿਹੜਾ ਉਤਸਵ ਜਿਹੜਾ ਪੰਜਮੁਖੀ ਮੰਦਿਰ ਕੋਲਾਂ ਵਾਲਾ ਤਲਾਅ ਦੇ ਵਿੱਚ ਮਨਾਇਆ ਜਾ ਰਿਹਾ, ਸਾਡੇ ਨਾਲ ਸੰਦੀਪ ਵਰਮਾ ਜੀ, ਰੋਹਿਤ ਸੀਰਾ ਜੀ ਔਰ ਉਹਨਾਂ ਬਾਕੀ ਸਾਰੀ ਟੀਮ ਜਿਹੜੀ ਆ ਖੜੀ ਆ। ਔਰ ਮੈਂ ਸਭ ਨੂੰ ਨਿਵੇਦਨ ਕਰਦਾ, ਹਨੂੰਮਾਨ ਜੀ ਦਾ ਜਿਹੜਾ ਤੁਸੀਂ ਉਤਸਵ ਮਨਾ ਰਹੇ ਹੋ ਉਹਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ। ਬੋਲ ਸ੍ਰੀ ਗੁਰੂ ਮਹਾਰਾਜ ਕੀ ਜੈ। ਸ੍ਰੀ ਗੁਰੂ ਸਵਾਮੀ ਰਾਮ ਸਰਨਦਾਸ ਜੀ ਮਹਾਰਾਜ की आज छेवीं बरसी मनाई गई है और हनुमान जी का जन्म उत्सव, उसके उपलक्ष्य में संत महापुरुष जो आए हैं, हम इनका सबका स्वागत करते हैं। जो संगत आई है इनका भी बहुत बहुत आभार प्रकट करते हैं। सबको आशीर्वाद। जय जय श्री सीता राम नाम महाराज की जय।
ਅੱਜ ਮਾਤਾ ਕੌਲਾਂ ਜੋ ਸੰਤ ਮਹਾਂਪੁਰਸ਼ ਇਕੱਠੇ ਹੋ ਕੇ ਅੱਜ ਦਰਸ਼ਨ ਦੀਦਾਰੇ ਦੇਣ ਆਏ ਹਨ। ਸੋ ਅੱਜ ਸਰਬਧਰ ਨਿਊਜ਼ ਵੱਲੋਂ ਹਾਜ਼ਰ ਹੋਏ ਹਾਂ ਜਥੇਦਾਰ ਦਲਜੀਤ ਸਿੰਘ ਸੋਢੀ ਮਲਪੁਰੀ। ਅੱਜ ਸੰਤਾਂ ਮਹਾਂਪੁਰਸ਼ਾਂ ਦਾ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਗਿਆ। ਛੇਵੀਂ ਵਰਸੀ ਸੰਤਾਂ ਮਹਾਂਪੁਰਸ਼ਾਂ ਦੀ ਅੱਜ ਮਨਾਈ ਗਈ ਹੈ ਤੇ ਸ਼੍ਰੀ ਮ- ਹਨੂੰਮਾਨ ਜੀ ਦਾ ਅੱਜ ਬੜੀ ਧੂਮਧਾਮ ਦੇ ਨਾਲ ਜਨਮ ਦਿਹਾੜਾ ਮਨਾਇਆ ਗਿਆ। ਜਨਮ ਦਿਹਾੜਾ ਸ਼੍ਰੀਮਾਨ ਸੰਤ ਮਹਾਰਾਜ ਹਨੂੰਮਾਨ ਜੀ ਦਾ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਗਿਆ ਤੇ ਸੰਤਾਂ ਦੀ ਬਰਸੀ ਵੀ ਬੜੀ ਧੂਮਧਾਮ ਨਾਲ ਮਨਾਈ ਗਈ। ਸੰਤ ਮਹਾਂਪੁਰਸ਼ ਆਪਣੇ ਚਰਨ ਪੱਥ ਕੇ ਜੀਵਨ ਸਫਲਾ ਕੀਤਾ ਸੰਗਤਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲ ਸਿਆਵਰ ਰਾਮਚੰਦਰ ਮਹਾਰਾਜ ਕੀ ਜੈ।